हां जी 2 दिसंबर ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲਤ ਜੋ ਜਿਹਦਾ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਸੀ ਸਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਈ ਸੀ ਉਹ ਪੂਰੀ ਕਰਨ ਪ੍ਰੰਤ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਕਿਮਾ ਜਾਚ ਕਾਗਜ਼ ਜੋ ਥਾਣੋਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ-ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਈ ਸੀ ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ ਤਸੱਲੀ ਵੀ ਆਈ ਆ ਔਰ ਮੈਂ ਸਮਝਦਾ ਕਿ ਜਾਣੇ ਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜੈਦਰ ਸਰਵਰਨਾ ਨੇ ਜੋ ਸੇਵਾ ਲਾਈ ਅਸੀਂ ਉਹ ਪੂਰੀ ਕੀਤੀ ਹੈ ਅੱਜ ਕੌਣ ਕੌਣ ਅਰਦੇ ਚ ਪਹੁੰਚੇ ਅੱਜ ਬੀਬੀ ਜਗੀਰ ਕੌਰ ਜੀ ਤੇ ਸਾਸਰਜੀਤ ਸਿੰਘ ਰਖੜਾ ਜੀ ਅਸੀਂ ਤਿੰਨੇ ਆਏ ਸੀ ਸਾਹ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ ਜੋ ਸਾਡੇ ਸਤਾਰ ਰਾਏ ਦੇ ਕਿੰਨੇ ਉਹ ਵੀ ਆਏ ਨੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ ਬਾਰੀ ਬਾਰੀ ਸਾਰੇ ਆਉਣਗੇ ਮੇਰੇ ਖਿਆਲ ਜਿਨ੍ਹਾਂ ਨੇ ਮੁਕੰਮਲ ਕਰ ਲਈ ਤੇ ਅਸੀਂ ਅੱਜ ਤਿੰਨ ਜਣੇ ਤਾਂ ਆ ਕੇ ਗਏ ਆ ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਵੱਖਰੀ ਵੀ ਅਰਜੀ ਦੇ ਕੇ ਆਇਆ ਕਿਉਂਕਿ ਸ਼੍ਰੀ ਅਕਾਲਤਾ ਸਾਹਿਬ ਤੇ ਇੱਕ ਝੂਠਾ ਬਿਆਨ ਸਮੇਂ ਸਿੰਘ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇਂ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ ਚ ਉਹ ਝੂਠਾ ਸੀ ਉਹទី ਉਠੇ ਤਾ ਤੋਂ ਮੈਂ ਲਿਖਤੀ ਤੌਰ ਤੇ ਦੇ ਕੇ ਆ ਸਤਰੇ ਦੇਵੀ ਜਿਸਪਾਲ ਸਿੰਘ ਜੀ ਨੂੰ ਕਿ ਜੇਹਦਰ ਸਾਹਿਬ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਕਰ ਦਿਓ ਵੀ ਉਹਨਾਂ ਨੇ ਝੂਠ ਬੋਲਿਆ ਸੀ ਮੇਰਾ ਝੂਠ ਸੀ ਔਰ ਕਿਉਂਕਿ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰ ਰਾਜ ਚ ਹੋਇਆ ਸੀ ਜੋ ਉਹਦੇ ਮਤਾ ਦਿੱਤੇ ਨਹੀਂ ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ ਮੈਂ ਬਡੈਲ ਜੇਲ੍ਹ ਦੇ ਵਿੱਚ ਰਿਹਾ ਮਤਲਬ 2.5 ਮਹੀਨੇ ਦੇ ਕਰੀਬ ਕਾਰੀ ਕਲੀ ਲੀਡਰਸ਼ਿਪ ਵੀ ਮੈਕਸਿਮ ਰਹੀ। ਸੋਤ ਅੱਛਾ ਸੀ ਕਿ ਹਵੇ ਇਸ ਤਰ੍ਹਾਂ ਦਾ ਝੂਠ ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ ਤੇ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ। ਇਹ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ। ਉਹ ਤੋਂ ਪਹਿਲਾਂ ਵੀ ਇੱਕ ਸਰਚ ਪ੍ਰੋਬਲਮ ਹੋਇਆ ਸੀ ਬਰਨਾਲ ਸਾਹਿਬ ਦੀ ਸਰਕਾਰ ਜਦੋਂ ਸੀ। ਪਰ ਮੈਂ ਉਦੋਂ ਮੰਤਰੀ ਨਹੀਂ ਸੀ। ਉਹ ਵੀ ਤੇ ਪ੍ਰੈਲ ਨੂੰ ਹੋਇਆ ਸੀ। ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜੇ ਦਾ ਗਵਰਨਰ ਰਾਜ ਸੀ ਗਵਰਨਰ ਰਾਜ ਤਾਂ ਮੰਤਰੀਓ ਕੀ ਹੋਣਾ। ਪਰ ਇਸ ਤਰ੍ਹਾਂ ਦਾ ਝੂਠਾ ਜਨਾਬ ਨਹੀਂ ਲਾਉਣਾ ਚਾਹੀਦਾ ਜੀ ਥਾਂ ਤੇ। ਕਿ ਮਜਰੂਰਾਂ ਦੇ ਨੋਟਿਸ ਵਿੱਚ ਲੈ ਕੇ ਆਇਆ। ਜਿਹਨੂੰ ਇਹ ਸਭ ਸੇਵਾ ਜੋ ਲੱਗੀ ਸੀਗੀ ਉਹ ਤੰਦ ਦਿਨਾਂ ਲੱਗਾਈ ਗਿਆ। ਬਾਕੀ ਆ ਗੁਰੂ ਘਰ। ਸਕੂਨ ਕਿੰਨਾ ਕਿ ਮਿਲਿਆ ਮਾਨੋ ਜੀ। ਕੁਦਰਤੀ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀਆ ਸੇਵਾ ਸਿਮਰਨ ਜਦੋਂ ਅਸੀਂ ਸੇਵਾ ਕਰਦੇ ਆਂ, ਸਿਮਰਨ ਕਰਦੇ ਆਂ, ਮਨ ਨੂੰ ਸਕੂਨ ਵੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ, ਉਹ ਮਹਿਸੂਸ ਵੀ ਹੁੰਦਾ ਕਿ ਜਾਣੇ-ਜਾਣੇ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ। ਉਹਨਾਂ ਦਾ ਅਹਿਸਾਸ ਵੀ ਹੁੰਦਾ, ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦਾ। ਔਰ ਜਦੋਂ ਅਸੀਂ ਜੋੜੇ ਸਾਫ ਕੀਤੇ ਜਦੋਂ ਅਸੀਂ ਬਰਤਨ ਸਾਫ ਕੀਤੇ ਲੰਗਰ ਦੀ ਸੇਵਾ ਕੀਤੀ ਇੱਥੇ ਗੁਰੂ ਰਾਮਦਾਸ ਦੀ ਸਰਾਂ ਦੇ ਵਿੱਚ ਟਾਇਲਟਸ ਦੀ ਸਫਾਈ ਕੀਤੀ ਤੇ ਮੈਂ ਸਮਝਦਾ ਕਿ ਅੱਜ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਜਿਹੜੇ ਮੈਂਬਰ ਐ ਜੀਪੀਸੀ ਨੇ ਸਿੰਘ ਟੋੜਾ ਮੈਂਬਰ ਐ ਜੀਪੀਸੀ ਨੇ ਪੂਰੀ ਦਰਸਿੰਗ ਸੇਕ ਹੋਰ ਬਹੁਤ ਸਾਰੇ ਸੱਜਣ ਸਾਡੇ ਸਾਰੇ ਮੇਰਾ ਖਿਆਲ ਹੈ ਸੰਗਤ ਜਿਹੜੀ ਸੇਵਾ ਕਰਦੀ ਰਹੀ ਉਹਨਾਂ ਵਿੱਚੋਂ ਹੀ ਬਹੁਤ ਸਾਰੇ ਸੱਜਣ ਨਾਲ ਆਏ ਨੇ 3 ਤਰੀਕ ਨੂੰ ਵੀ ਇੱਕ ਦਾ ਸਮਾਗਮ ਦਿੱਤਾ ਹੋਇਆ ਹੈ ਉਹਦੇ ਸਬੰਧੀ ਸਾਨੂੰ ਜਾਣਕਾਰੀ ਪ੍ਰੈਸ 'ਚ ਮਿਲੀ ਆ ਤੇ ਸਾਡੀ ਹੁਣ ਮੀਟਿੰਗ ਰੱਖੀ ਆ ਸੀ 11 ਵਜੇ ਉਹਦੇ 'ਚ ਜਾਣਕਾਰੀ ਲਵਾਂਗੇ ਕਿ 20 ਤਰੀਕ ਦਾ ਸਮਾਂ ਅਸੀਫੇ ਦੇਣ ਲਈ ਜੇ ਹੋਰ ਬਧਾਇਆ ਕਿਸ ਤਰ੍ਹਾਂ ਬਧਾਇਆ ਪਤਾ ਸਿੰਘ ਸਾਹਿਬਾਨ ਹੀ ਬੈਠਾ ਦੱਸ ਸਕਦੇ ਉਸ ਸਬੰਧੀ ਪਰ ਅਸੀਂ ਵੀ ਜਾਣਕਾਰੀ ਲੈ ਕੇ ਉਹਦੇ ਤੇ ਸਮੀਖਿਆ ਕਰਾਂਗੇ ਵੀ ਬਧਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ ਜਾਂ ਕੀ ਹੋਇਆ ਪੂਰੀ ਜਾਣਕਾਰੀ ਉਤੋਂ ਬਾਅਦ ਹੀ ਮਿਲੇਗੀ